ਤੇ ਹੁਣ ਨਾ ਰੂੰ ਹੈ, ਨਾ ਹੀ ਕੋਈ ਬੀਜਦੇ ਆ ਨਰਮੇ, ਨਾ ਹੁੰਦੇ ਨੇ।
ਹੂੰ ਹੂੰ ਅੱਛਾ ਅੱਛਾ, ਤੁਸੀਂ ਕਿੰਨਾ ਕੁ ਚਰਖਾ ਕੱਤਿਆ ਪਹਿਲਾਂ?
ਹਾਂ, ਅਸੀਂ ਚਰਖਾ ਕੱਤਿਆ ਜੀ ਪੰਜਾਹ ਸਾਲ ਹੋ
ਸਾਲ ਕੱਟੇ।
ਅੱਛਾ।
ਹਾਂ, ਤਾਣੀਆਂ ਵੀ ਬਹੁਤ ਬਣੀਆਂ, ਕੱਤਿਆ ਵੀ ਬਹੁਤ ਹੈ।
ਹੂੰ ਤੁਹਾਨੂੰ ਲੱਗਦਾ ਨਹੀਂ ਅੱਜ ਕੱਲ ਸਾਰਾ ਸਮਾਨ ਆਪਾਂ ਮੁੱਲ ਲੈਂਦੇ ਹਾਂ, ਉਹ ਆਪਣੇ ਕਰਜ਼ੇ ਦਾ ਕਾਰਨ ਬਣਦਾ ਹੈ?
ਹਾਂ, ਕਰਜ਼ੇ ਦਾ ਕਾਰਜ ਬਣ ਗਿਆ। ਅੱਗੇ ਬੁਣ ਕੇ ਆਪ ਪਾਉਂਦੇ ਸੀ, ਆਪ ਖੇਸ ਲੈਂਦੇ ਸੀ ਉੱਤੇ, ਵਧੀਆ ਗਦੈਲੇ ਬਣਾਉਂਦੇ ਸੀ, ਸਭ ਕੁਛ ਆਪ ਦਾ ਵਰਤਦੇ ਸੀ।
ਹੂੰ ਹੂੰ
ਹੁਣ ਭਾਅ ਵੱਧ ਗਿਆ, ਸਾਰਾ ਕੁਛ ਹੀ ਘੱਟ ਗਿਆ, ਨਰਮੇ ਘਟ ਗਏ, ਕਪਾਹ ਨਹੀਂ ਹੁੰਦੀ ਹੁਣ।
ਹੂੰ
ਚਰਖਾ ਮੇਰਾ ਕਾੜੂ ਕੜਿਆ, ਗੁੱਡੀਆਂ ਮੇਰੀਆਂ ਠੇਕੇ, ਗੁੱਡੀਆਂ ਮੇਰੀਆਂ ਸਖੀਆਂ ਭੈਣਾਂ, ਮਾਲ ਵੱਡੀ ਭਰਜਾਈ ਸਿਫਤਾਂ ਕਰਦਿਆਂ ਨੂੰ।
Sachkahoon ਵੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਖਜੀਤ ਮਾਨ। ਵਿਰਾਸਤੀ ਮੇਲੇ ਦੇ ਵਿੱਚ ਹੁਣ ਅਸੀਂ ਉਸ ਸਟਾਲ ਦੇ ਉੱਪਰ ਪਹੁੰਚੇ ਹਾਂ। ਇੱਥੇ ਸਟਾਲਾਂ ਦਾ ਨਾਮ ਇਹਨਾਂ ਨੂੰ ਦਿੱਤਾ ਗਿਆ, ਹਾਲਾਂਕਿ ਇਹ ਕੱਚੇ ਘਰ ਨੇ। ਜਿਸ ਤਰ੍ਹਾਂ ਦੇਖੋ ਤੁਸੀਂ ਫੁਲਕਾਰੀਆਂ ਬਾਗ ਪਾਏ ਹੋਏ ਨੇ, ਲਿਖਿਆ ਹੋਇਆ ਹੈ ਵਿਹੜਾ ਸ਼ਗਨਾਂ ਦਾ, ਤੇ ਬਹੁਤ ਸਾਰੇ ਜਿਸ ਤਰ੍ਹਾਂ ਪਹਿਲਾਂ ਹੱਥੀਂ ਕਢਾਈ ਵਾਲੇ ਝੋਲੇ ਹੁੰਦੇ ਸੀ, ਮੈਂ ਇਹਨਾਂ ਲਈ ਬੈਗ ਸ਼ਬਦ ਨਹੀਂ ਵਰਤਾਂਗਾ, ਬੈਗਾਂ ਦਾ ਅੱਜ ਕੱਲ੍ਹ ਆਧੁਨਿਕ ਰੂਪ ਆ ਗਿਆ, ਇਹਨਾਂ ਨੂੰ ਝੋਲੇ ਕਿਹਾ ਜਾਂਦਾ ਸੀ। ਬੜੇ ਮਾਣ ਦੇ ਨਾਲ ਇਹ ਲੈ ਕੇ ਬਾਜ਼ਾਰਾਂ ਦੇ ਵਿੱਚ ਜਾਇਆ ਜਾਂਦਾ ਸੀ। ਬਹੁਤ ਸਾਰੇ ਬੱਚੇ ਸਕੂਲਾਂ 'ਚ ਵੀ ਇਸ ਤਰ੍ਹਾਂ ਦੇ ਬਸਤੇ ਜਿਹੜੇ ਉਹ ਵਰਤਦੇ ਸੀਗੇ। ਤੇ ਇੱਥੇ ਸਾਰਾ ਕੁਝ ਜਿਹੜਾ ਵਿਰਾਸਤੀ ਰੱਖਿਆ ਗਿਆ ਏ। ਚੱਕੀ ਹੈਗੀ ਹੈ ਜਿਹੜੀ ਹੱਥ ਦੇ ਨਾਲ ਚੱਲਦੀ ਹੈ, ਹਾਲਾਂਕਿ ਅੱਜ ਕੱਲ੍ਹ ਆਧੁਨਿਕ ਦੌਰ ਆ ਗਿਆ, ਇਸ ਤਰ੍ਹਾਂ ਦੀਆਂ ਚੱਕੀਆਂ ਜਿਹੜੀਆਂ ਉਹ ਹੁਣ ਮੇਲਿਆਂ ਵਗੈਰਾ 'ਚ ਹੀ ਦੇਖਣ ਨੂੰ ਰਹਿ ਗਈਆਂ। ਬਹੁਤ ਸਾਰੇ ਘਰ ਵੀ ਹੋਣਗੇ ਜਿੱਥੇ ਇਸ ਚੀਜ਼ ਨੂੰ ਅਪਣਾਇਆ ਜਾਂਦਾ ਹੋਊਗਾ। ਇਹ ਚਰਖੇ ਹੈਗੇ ਆ, ਚਰਖਾ ਕੱਤ ਰਹੀਆਂ ਬਿਰਧ ਮਹਿਲਾਵਾਂ ਉਸ ਚੀਜ਼ ਦੀ ਹਾਮੀ ਭਰ ਰਹੀਆਂ ਕਿ ਸਾਡਾ ਸੱਭਿਆਚਾਰ ਪਹਿਲਾਂ ਕਿਸ ਤਰ੍ਹਾਂ ਦਾ ਹੁੰਦਾ ਸੀ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਿ ਇਹ ਹੁਣ ਚੀਜ਼ਾਂ ਮੇਲਿਆਂ 'ਚ ਹੀ ਰਹਿ ਗਈਆਂ ਜਾਂ ਘਰਾਂ 'ਚ ਵੀ ਵਰਤੀਆਂ ਜਾਂਦੀਆਂ। ਮਾਤਾ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਗੁਰਦੇਵ ਕੌਰ।
ਅੱਛਾ, ਕਿੱਥੋਂ ਆਏ ਹੋ ਤੁਸੀਂ?
ਨਹੀਂ, ਮੈਂ ਭਗਵਾਨ।
ਅੱਛਾ ਜੀ। ਮਾਤਾ ਜੀ ਇਹ ਦੱਸੋ, ਤੁਸੀਂ ਚਰਖਾ ਚਲਾ ਰਹੇ ਹੋਗੇ ਹੋ ਵਿਰਾਸਤ ਮੇਲੇ ਦੇ ਵਿੱਚ, ਤੁਸੀਂ ਆਪਣੀ ਅਮਲੀ ਜ਼ਿੰਦਗੀ, ਅਸਲ ਜ਼ਿੰਦਗੀ ਦੇ ਵਿੱਚ ਵੀ ਚਰਖਾ ਚਲਾਉਂਦੇ ਰਹੇ ਹੋਵੋਗੇ। ਹੁਣ ਅਲੋਪ ਹੈਗੇ ਜਾਂ ਘਰਾਂ 'ਚ ਹੈਗੇ ਨੇ?
ਨਹੀਂ ਜੀ, ਹੁਣ ਤਾਂ ਮੇਲਿਆਂ 'ਚ ਹੀ ਰਹਿ ਗਏ।
ਮੇਲਿਆਂ 'ਚ ਹੀ ਰਹਿ ਗਏ।
ਹਾਂ, ਮੇਲਿਆਂ 'ਚ ਹੀ ਰਹਿ ਗਏ। ਹੁਣ ਨਾ ਰੂੰ ਹੈ, ਨਾ ਹੀ ਕੋਈ ਬੀਜਦੇ ਆ ਨਰਮੇ, ਨਾ ਹੁੰਦੇ ਨੇ।
ਹੂੰ ਹੂੰ ਅੱਛਾ ਅੱਛਾ, ਤੁਸੀਂ ਕਿੰਨਾ ਕੁ ਚਰਖਾ ਕੱਤਿਆ ਪਹਿਲਾਂ?
ਹਾਂ, ਅਸੀਂ ਚਰਖਾ ਕੱਤਿਆ ਜੀ ਪੰਜਾਹ ਸਾਲ ਹੋ ਗਏ।
ਅੱਛਾ, ਰਾਤਾਂ ਨੂੰ ਵੀ ਕੱਤਦੇ ਸੀ?
ਹਾਂਜੀ ਹਾਂਜੀ।
ਅੱਛਾ, ਫਿਰ ਜਦੋਂ ਚਰਖਾ ਕੱਤਦੀਆਂ ਇਕੱਠੀਆਂ ਹੁੰਦੀਆਂ ਸੀ ਤੁਸੀਂ ਹਮ ਉਮਰ ਤ੍ਰਿੰਜਣਾ ਦੇ ਵਿੱਚ, ਗੀਤ ਬੋਲੀਆਂ ਵੀ ਚੱਲਦੀਆਂ ਹੋਣਗੀਆਂ, ਇੱਕ ਬੋਲੀ ਹੋ ਜੇ ਕੋਈ ਵਧੀਆ ਜੀ, ਕੋਈ ਇੱਕ ਬੋਲੀ ਜਿਹੜੀ ਤੁਹਾਨੂੰ ਯਾਦ ਹੈ।
ਸਾਨੂੰ ਯਾਦ ਹੈ।
ਹਾਂ,
ਲੰਮਾ ਸੀ ਬੇੜਾ ਬਾਬਲਾ ਵਿੱਚ।
ਵੱਡੀ ਉਮਰ ਦੇ ਕਾਰਨ ਮਾਤਾ ਦੇ ਉਹ ਹਾਲਾਂਕਿ ਬੋਲੀ ਯਾਦ ਨਹੀਂ ਹੈਗੀ, ਪਰ ਤੰਦ ਮਾਤਾ ਬਹੁਤ ਲੰਬੀ ਪਾਉਂਦੇ ਆ।
ਬਾਬੁਲਾ ਸਾਨੂੰ ਕਤੁਰਾਈ ਨੂੰ ਦੇ ਜਾਵੇੜਾ, ਬਾਬੁਲਾ ਸਾਨੂੰ ਕਤੁਰਾਈ ਨੂੰ ਦੇ।
ਵੱਧਦੀ ਉਮਰ ਦੇ ਨਾਲ ਨਾਲ ਹੇਕ ਇਹਨਾਂ ਦੀ ਉਹੀ ਬਰਕਰਾਰ ਹੈਗੀ ਆ। ਅੱਜ ਕੱਲ ਦੀਆਂ ਜਿਹੜੀਆਂ ਕੁੜੀਆਂ ਹੈਗੀਆਂ ਉਹ ਡੀਜੇ ਤੇ ਨੱਚਦੀਆਂ, ਬੋਲੀਆਂ ਦੀ ਬਹੁਤ ਗਿਣਤੀ ਘਟ ਗਈ। ਹੁਣ ਤਾਂ ਜਾਗੋ ਵਾਲੇ ਵੀ ਮੁੱਲ ਦੇ ਲਿਆਂਦੇ ਜਾਂਦੇ ਨੇ ਜਿਹੜੇ ਜਾਗੋ ਕੱਢਦੇ ਨੇ। ਮਾਤਾ ਜੀ ਨਾਲ ਗੱਲਬਾਤ ਕਰਦੇ। ਮਾਤਾ ਜੀ, ਕੀ ਨਾਮ ਆ ਤੇ ਕਿੱਥੋਂ ਆਏ ਹੋ ਤੁਸੀਂ?
ਭਗਵਾਨੇ ਮਹਿਮੇ ਤੋਂ ਆਏ ਆ ਪੁੱਤ।
ਅੱਛਾ, ਮਾਤਾ ਜੀ, ਕਿੰਨਾ ਟਾਈਮ ਤੁਸੀਂ ਆਪਣੀ ਜ਼ਿੰਦਗੀ ਜਿਹੜਾ ਚਰਖਾ ਕੱਤਿਆ ਤੇ ਅੱਜ ਕੱਲ ਲੋਕ ਇਹ ਤੋਂ ਦੂਰ ਹੋ ਰਹੇ, ਉਹਨਾਂ ਨੂੰ ਕੀ ਕਹਿਣਾ?
ਪੰਜਾਹ ਸਾਲ ਕੱਟੇ ਪੁੱਤ।
ਅੱਛਾ,
ਹਾਂ, ਤਾਣੀਆਂ ਵੀ ਬਹੁਤ ਬਣੀਆਂ, ਕੱਤਿਆ ਵੀ ਬਹੁਤ ਹੈ।
ਹੂੰ ਤੁਹਾਨੂੰ ਲੱਗਦਾ ਨਹੀਂ ਅੱਜ ਕੱਲ ਸਾਰਾ ਸਮਾਨ ਆਪਾਂ ਮੁੱਲ ਲੈਂਦੇ ਹਾਂ, ਉਹ ਆਪਣੇ ਕਰਜ਼ੇ ਦਾ ਕਾਰਨ ਬਣਦਾ?
ਹਾਂ, ਕਰਜ਼ੇ ਦਾ ਕਾਰਜ ਬਣ ਗਿਆ। ਅੱਗੇ ਬੁਣ ਕੇ ਆਪ ਪਾਉਂਦੇ ਸੀ, ਆਪ ਖੇਸ ਲੈਂਦੇ ਸੀ ਉੱਤੇ, ਵਧੀਆ ਗਦੈਲੇ ਬਣਾਉਂਦੇ ਸੀ, ਸਭ ਕੁਛ ਆਪ ਦਾ ਵਰਤਦੇ ਸੀ।
ਹੂੰ ਹੂੰ
ਹੁਣ ਭਾਅ ਵੱਧ ਗਿਆ, ਸਾਰਾ ਕੁਛ ਹੀ ਵੱਧ ਗਿਆ, ਨਰਮੇ ਘਟ ਗਏ, ਕਪਾਹ ਨਹੀਂ ਹੁੰਦੀ ਹੁਣ, ਤੇ ਕੱਤਾਂਗੇ ਕਿੱਥੋਂ?
ਹੂੰ ਅੱਛਾ, ਹੂੰ
ਤੇ ਹੁਣ ਕੁਛ ਹੁੰਦਾ ਹੀ ਨਹੀਂਗਾ ਖੇਤਾਂ 'ਚ ਆਪਣੇ, ਸਾਰਾ ਕੁਛ ਘਟ ਗਿਆ ਹੁਣ।
ਹੁਣ ਕਦੇ ਜ਼ਿੰਦਗੀ 'ਚ ਦਿਲ ਨਹੀਂ ਕਰਦਾ ਵੀ ਘਰੇ ਵੀ ਕੱਤਿਆ ਜਾਵੇ?
ਜੀ ਕਰਦਾ ਵੀ ਮੌਜ ਨਾਲ ਚਰਖਾ ਡਾਹ ਕੇ ਛਾਵੇਂ ਬੈਠੀਏ, ਕੱਤ ਗਏ ਵਿਹੜੇ ਦੇ ਵਿੱਚ।
ਫਿਰ ਕਦੇ ਸ਼ੌਂਕ ਪੂਰਾ ਕਰਦੇ ਹੋ?
ਨਹੀਂ, ਚਰਖੇ ਹੀ ਹੈ ਨਹੀਂ ਹੁਣ।
ਚਰਖੇ ਹੈ ਨਹੀਂ। ਇਹ ਮੇਲੇ ਵਾਸਤੇ ਕਿਵੇਂ ਭਾਲੇ?
ਹਾਂ, ਚਰਖੇ ਇਹ ਮੇਲੇ ਵੇਲੇ ਤਾਂ ਤੇਰੇ ਮੇਰੇ ਵਰਗੇ ਭੈਣਾਂ ਭਰਾਵਾਂ ਤੋਂ ਭਾਲ ਲਏ ਵੀ ਸਾਨੂੰ ਚਰਖਾ ਜ਼ਰੂਰ ਦਿਓ।
ਹੂੰ ਅੱਛਾ, ਹੂੰ
ਹਾਂ ਜੀ, ਤਾਂ ਜੀ ਤਾਂ ਬਹੁਤ ਕਰਦਾ ਵੀ ਚਰਖਾ ਡਾਹ ਕੇ ਕੱਤ ਗਏ।
ਜੀ।
ਰਾਤਾਂ ਨੂੰ ਵੀ ਚਾਰ ਚਾਰ ਵਜੇ ਉੱਠ ਕੇ ਤੜਕੇ ਕੱਤਦੀਆਂ ਸੀ, ਰਾਤ ਨੂੰ ਕੱਤਦੀਆਂ ਸੀ ਬਾਰਾਂ
ਹੂੰ ਘਰ ਦੇ ਕੰਮਕਾਰ ਛੇਤੀ ਨਿਬੇੜ ਕੇ ਚਰਖਾ ਡਾਹੁਣਾ ਹੁੰਦਾ ਸੀ।
ਕੰਮ ਕਿਵੇਂ ਆ ਕੇ ਨਿਬੇੜਨਾ ਸੀ ਕੰਮ ਵੀ ਮੈਥੋਂ ਕੋਈ ਕਿਤੇ ਬਹੁਤ ਭੈਣ ਨਾਲ ਦੂਜੀ ਚਰਖਾ ਡਾਹ ਲੇ, ਵੀ ਉਹ ਤੋਂ ਪਹਿਲਾਂ ਮੈਂ ਦਵਾ ਦਾ ਕੰਮ ਨਿਬੇੜ ਕੇ ਚਰਖਾ ਡਾਹ ਲਾਂ।
ਅੱਛਾ, ਹੂੰ
ਛੇਲੀਆਂ ਨੇ ਛੋਕ ਪਾ ਕੇ ਚਰਖੇ ਕੱਤਣੇ ਜੀ।
ਹਾਂ, ਚੱਲ ਐਡਾ ਸਾ ਛੱਜ ਹੁੰਦਾ ਸੀ, ਉਹਦੇ ਵਿੱਚ ਸਾਰੀਆਂ ਰਲ ਕੇ ਪੂਣੀਆਂ ਗਿਣ ਗਿਣ ਕੇ ਪਾ ਲੈਂਦੀਆਂ ਵੀ ਉਹ ਮੈਥੋਂ ਪਹਿਲਾਂ ਨਾ ਕੱਤ ਲੇ, ਮੈਂ ਉਹ ਤੋਂ ਪਹਿਲਾਂ ਕੱਤ ਲਾਂ।
ਫਿਰ ਮਾਤਾ ਜੀ, ਜਿਵੇਂ ਇੱਕ ਲੰਬੀ ਬੋਲੀ ਪਾਈ ਸੀ, ਇੱਕ ਲੰਬਾ ਸਾਰਾ ਤੰਦ ਹੋ ਜੇ ਪੂਰਾ ਜਿਹੜਾ ਤੁਸੀਂ ਪਾ ਸਕੋ। ਇਹ ਦੇਖ ਰਹੇ ਹੋ ਮਾਤਾ ਲੰਬੇ ਲੰਬੇ ਜਿਹੜੇ ਤੰਦ ਪਾ ਰਹੀ ਹੈ। ਬਹੁਤ ਸਾਰੇ ਜਿਹੜੇ ਦੇਖਣ ਵਾਲੇ ਹੋਣਗੇ, ਪਤਾ ਨਹੀਂ ਇਹ ਇਹਨਾਂ ਨੂੰ ਮਾਤਾ ਜੀ ਮਾਲ ਕਹਿੰਦੇ ਇਸ ਚੀਜ਼ ਨੂੰ।
ਇਹਨੂੰ ਮਾਲ ਕਹਿੰਦੇ।
ਅੱਛਾ, ਇੱਕ ਚਰਖੇ ਦੀ ਮਾਲ ਕਹਿੰਦੇ ਸੀ, ਉਹ ਇੱਕ ਬੋਲੀ ਸੀ, ਮੇਰੇ ਚਰਖੇ ਦੀ ਮਾਲ ਟੁੱਟ ਗਈ, ਤੁਹਾਨੂੰ ਯਾਦ ਹੋਊਗੀ?
ਉਹ
ਤੁਹਾਨੂੰ ਯਾਦ ਹੈ, ਤੁਸੀਂ ਸੁਣਾ ਦਿਓ।
ਚਰਖਾ ਮੇਰਾ ਕਾੜੂ ਕੜਿਆ, ਗੁੱਡੀਆਂ ਮੇਰੀਆਂ ਠੇਕੇ, ਗੁੱਡੀਆਂ ਮੇਰੀਆਂ ਸਕੀਆਂ ਭੈਣਾਂ, ਮਾਲ ਵੱਡੀ ਪਰਜਾਈ, ਸਿਫਤਾਂ ਕਰਦਿਆਂ ਨੂੰ ਬੋਤਲ ਵਰਗੀ ਥਿਆਈ, ਸਿਫਤਾਂ ਕਰਦਿਆਂ ਨੂੰ ਬੋਤਲ ਵਰਗੀ ਥਿਆਈ, ਸਿਫਤਾਂ ਕਰਦਿਆਂ ਨੂੰ ਬੋਤਲ ਵਰਗੀ ਥਿਆਈ, ਸਿਫਤਾਂ ਕਰਦਿਆਂ ਨੂੰ ਬੋਤਲ ਵਰਗੀ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ, ਜੱਗ ਚਰਖੇ ਵਾਲਾ ਗੇੜ ਵੇ ਮਨਾ। ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ ਮਨਾ, ਇਸ ਜੱਗ ਨਹੀਂ ਆਉਣਾ ਫੇਰ ਵੇ।
ਤੁਸੀਂ ਇਹਨਾਂ ਦੀਆਂ ਬੋਲੀਆਂ 'ਚ ਦੇਖ ਰਹੇ ਹੋ ਕਿ ਬੋਲੀਆਂ ਵੀ ਸਿੱਖਿਆਦਾਇਕ ਹੈਗੀਆਂ। ਇਹ ਕਹਿ ਰਹੀਆਂ ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਹ ਜੱਗ ਚਰਖੇ ਵਾਲਾ ਗੇੜ ਵੇ ਮਨਾ। ਵੀ ਮਤਲਬ ਤੁਸੀਂ ਜ਼ਿੰਦਗੀ ਦੇ ਮੇਲੇ 'ਚ ਆਏ ਹੋ ਤਾਂ ਹੱਸ ਖੇਡ ਕੇ ਇਸ ਮੇਲੇ ਦੇ ਉੱਪਰ ਇੱਕ ਸਟੇਜ ਹੈ, ਜ਼ਿੰਦਗੀ ਹੈਗੀ ਆ, ਇੱਥੇ ਜ਼ਿੰਦਗੀ ਗੁਜ਼ਾਰੀ ਜਾਵੇ, ਹੱਸ ਖੇਡ ਕੇ ਗੁਜ਼ਾਰੀ ਜਾਵੇ। ਤੁਹਾਨੂੰ ਅਸੀਂ ਇੱਥੇ ਸਟਾਲ ਦੇ ਉੱਪਰ ਹੋਰ ਵੀ ਬਹੁਤ ਕੁਝ ਦਿਖਾਉਣੇ ਹੈਗੇ ਆ। ਇਹ ਚੁੱਲ੍ਹਾ ਹੈਗਾ, ਭਾਵੇਂ ਹੁਣ ਸ਼ਹਿਰਾਂ ਦੇ ਵਿੱਚ ਜਾਂ ਪਿੰਡਾਂ 'ਚ ਵੀ ਬਹੁਤ ਗਿਣਤੀ ਲੋਕ ਜਿਹੜੇ ਕੁੱਕਰਾਂ ਦੇ ਵਿੱਚ ਸਾਗ ਬਣਾਉਣ ਲੱਗ ਪਏ, ਪਰ ਜਿਹੜਾ ਚੁੱਲ੍ਹੇ ਦਾ ਸਾਗ ਹੈ ਤੇ ਇਹ ਚਿੱਬੜ ਹੈਗੇ, ਚਿੱਬੜਾਂ ਦੀ ਚਟਨੀ ਹੈ, ਪਰ ਮਿਕਸੀਆਂ ਨੇ ਅੱਜ ਕੱਲ੍ਹ ਜਿਹੜੇ ਸਵਾਦ ਖਰਾਬ ਕਰ ਦਿੱਤੇ। ਇਹ ਮਾਤਾ ਜੀ ਹੈਗੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ, ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ। ਅਮਰਜੀਤ ਕੌਰ ਆ ਪੁੱਤ।
ਤੁਹਾਡੀ ਇੱਥੇ ਸਟਾਲ ਤੇ ਕਾਫੀ ਭੀੜ ਜੁੜਦੀ ਹੈਗੀ, ਕੀ ਕੁਝ ਖਾਸ ਬਣਾਉਣੇ ਹੋ?
ਪੁੱਤ ਕੀ ਖਾਸ ਆਪਣਾ ਘਰ ਦਾ ਹੀ ਜਿਹੜਾ ਉਹੀ ਬਣਾਉਣੀ ਹੈ, ਸਾਗ, ਮੱਕੀ ਦੀ ਰੋਟੀ, ਚਾਹ, ਹੋਰਾ ਦੁੱਧ, ਘਿਓ, ਮੱਖਣੀ ਘਰੇ।
ਹੂੰ ਹੂੰ ਅੱਛਾ, ਦੁੱਧ ਵੀ ਹਾਰੇ 'ਚ ਰੱਖਿਆ ਹੋਇਆ ਹੈ।
ਆ ਸੀ ਪੁੱਤ। ਮੱਖਣੀ ਵੀ ਕੱਢੀ ਹੈ, ਲੱਸੀ ਵੀ
ਅੱਛਾ, ਚੱਕੋ ਮਾੜਾ ਜਿਹਾ ਕੈਮਰੇ 'ਚ ਦਿਖਾਓ ਮੱਖਣੀ, ਪਤਾ ਲੱਗੇ।
ਲਓ ਪੁੱਤ।
ਹੂੰ ਠੀਕ ਹੈ।
ਇਹ ਪੁੱਤ ਹੁਣ ਰਿੜਕ ਕੇ ਕੱਢੀ ਹੈ, ਲੱਸੀ ਪੀਣ ਨੂੰ ਰੱਖੀ ਹੈ। ਹੁਣ ਸਾਗ ਰਿੰਨ ਲਿਆ, ਮੱਕੀ ਦੀਆਂ ਰੋਟੀਆਂ ਪਕਾਉਂਗੀ, ਫਿਰ ਭਾਈ ਆਪਦੇ ਪਰਿਵਾਰ ਨੂੰ ਖਵਾਉਂਗੀ।
ਘਰੇ ਨੀ ਤੁਹਾਡੀਆਂ ਨੂੰਹਾਂ ਧੀਆਂ ਉਹ ਕੰਮ ਇਹ ਕਰਦੀਆਂ, ਹਾਂ ਚਟਨੀ ਵਗੈਰਾ ਕੁੰਡੇ 'ਚ ਰਗੜਦੀਆਂ ਜਾਂ ਸਿਰਫ ਮੇਲੇ 'ਚ ਹੀ ਰਹਿ ਗਿਆ ਕੰਮ?
ਨਹੀਂ ਜੀ, ਘਰੇ ਵੀ ਕਰਦੇ ਹਾਂ ਅਸੀਂ ਤਾਂ।
ਅੱਛਾ,
ਆ ਘਰੇ ਚਟਣੀ ਵੀ ਕਰਦੇ ਹਾਂ, ਸਾਗ ਵੀ ਰਿੰਨਦੇ ਹਾਂ, ਸਾਡੇ ਚੁੱਲ੍ਹਾ ਵੀ ਬਣਾਇਆ ਹੈ, ਮੱਕੀ ਦੀ ਰੋਟੀ ਵੀ ਘਰੇ ਪੱਕਦੀ ਹੈ, ਬਾਜਰੇ ਦੀ ਵੀ ਪਕਾਉਣੀ ਹੈ।
ਜੀ ਜੀ। ਜਿਸ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਘਰ ਦੇ ਵਿੱਚ ਵੀ ਅਸਲ ਵਿਰਾਸਤ ਜਿਹੜੀ ਸਾਂਭੀ ਹੋਈ ਹੈ, ਸਿਰਫ ਮੇਲੇ ਦੇ ਵਿੱਚ ਹੀ ਇਹਨਾਂ ਨੇ ਕੋਈ ਸਟਾਲ ਨਹੀਂ ਲਾਈ ਹੋਈ।
ਪੋਤਿਆਂ ਨੂੰ ਵੀ ਸਿਖਾਉਣੀ।
ਅਸੀਂ ਵੀ ਦਰਸ਼ਕਾਂ ਨੂੰ ਇਹੋ ਅਪੀਲ ਕਰਦੇ ਹਾਂ ਕਿ ਮੇਲਾ ਵੀ ਦੇਖਣਾ, ਉਹ ਮੇਲੇ ਦੇ ਵਿੱਚੋਂ ਜਿਹੜੀਆਂ ਚੰਗੀਆਂ ਚੀਜ਼ਾਂ ਉਹਨਾਂ ਨੂੰ ਗ੍ਰਹਿਣ ਕਰੋ ਤਾਂ ਕਿ ਜਿਹੜਾ ਵਿਸਰ ਰਿਹਾ ਵਿਰਸਾ ਹੈਗਾ ਉਹਨੂੰ ਸੰਭਾਲਿਆ ਜਾ ਸਕੇ। Sach Kahoon ਲਈ ਬਠਿੰਡਾ ਤੋਂ ਸੁਖਜੀਤ ਮਾਨ।